ਹਨ। ਅੱਜ ਅਸੀਂ ਇੱਥੇ ਸ਼ੀਤਲਾ ਮਾਤਾ ਦਾ ਮੇਲਾ ਰਾਤ ਦੇ 12 ਵਜੇ ਤੋਂ ਹੀ ਸ਼ੁਰੂ ਹੋ ਚੁੱਕਿਆ ਹੈ, ਜੋ ਹੁਣ ਤੱਕ ਲਗਾਤਾਰ ਚੱਲ ਰਿਹਾ ਹੈ। ਲੋਕ ਬੜੀ ਸ਼ਰਧਾ ਨਾਲ ਇੱਥੇ ਮੰਦਿਰ ਵਿੱਚ ਮੇਲੇ ਤੇ ਪਹੁੰਚ ਰਹੇ ਹਨ ਜੀ।
ਕਿੰਨੇ ਕੁ ਸਮੇਂ ਤੋਂ ਜਿਹੜੀ ਤਿਆਰੀ ਸ਼ੁਰੂ ਕਰ ਦਿੰਦੇ ਹੋ?
ਇਸ ਮੇਲੇ ਦਾ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ ਹੈ। ਸਾਡੇ ਕਮੇਟੀ ਮੈਂਬਰ ਤਕਰੀਬਨ 1 ਜਾਂ 1.5 ਮਹੀਨਾ ਪਹਿਲਾਂ ਮੰਦਿਰ ਦੀ ਮੇਲੇ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਆ। ਮੰਦਰ ਦੇ ਵਿੱਚ ਸੰਗਤਾਂ ਦੇ ਆਉਣ ਲਈ ਖਾਸ ਕਰਕੇ ਪਾਰਕਿੰਗ ਦਾ ਬਾਹਰ ਪ੍ਰਬੰਧ ਕੀਤਾ ਗਿਆ ਹੈ। ਕਿਸੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰੇ, ਉਹਦੇ ਲਈ ਅਸੀਂ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਮੰਦਰ ਆਈ ਹੋਈ ਸੰਗਤ ਲਈ ਅਸੀਂ ਬ੍ਰੈਡ ਪਕੌੜਿਆਂ ਦਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜੋ ਰਾਤ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਤੇ ਸ਼ਾਮ ਤੱਕ ਚੱਲਦਾ ਰਹੇਗਾ ਜੀ।
ਕਿੰਨੀ ਕੁ ਜਿਹੜੀ ਸੰਗਤ ਮੱਥਾ ਟੇਕਦੀ ਹੈ?
ਇੱਥੇ ਸਾਰਾ ਸ਼ਹਿਰ ਤੇ ਆਲੇ ਦੁਆਲੇ ਦੇ ਪਿੰਡ ਵੀ ਢੁਕਦੇ ਹਨ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਸੰਗਤ ਪਹੁੰਚਦੀ ਹੈ ਜੀ। ਅਸੀਂ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮੰਦਿਰ ਦੇ ਵਿੱਚ ਲੰਗਰ ਹਾਲ ਬਣਾਉਣਾ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਲਈ ਸਾਨੂੰ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਸਾਡੀ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਲੰਗਰ ਹਾਲ ਦੀ ਉਸਾਰੀ ਲਈ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ।
ਮੈਂ ਮਾਤਾ ਸ਼ੀਤਲਾ ਦੇ ਹਰ ਸਾਲ ਦੀ ਤਰ੍ਹਾਂ ਆਪਣੇ ਪਰਿਵਾਰ ਨਾਲ ਮੱਥਾ ਟੇਕਣ ਆਈਦਾ ਜੀ। ਬਹੁਤ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਇਹਨਾਂ ਦੀ ਕਮੇਟੀ ਵੱਲੋਂ ਜਾਗਰਣ ਵੀ ਕੀਤਾ ਜਾਂਦਾ ਜੀ, ਜੋ ਹਰ ਸਾਲ ਅਸੀਂ ਜਾਗਰਣ 'ਚ ਵੀ ਹਾਜ਼ਰੀ ਲਾਉਂਦੇ ਹਾਂ। ਮੈਂ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰੇ ਸ਼ਹਿਰ ਨੂੰ ਨਾਲ ਜੋੜ ਕੇ ਰੱਖਿਆ ਗਿਆ। ਬਹੁਤ ਵਧੀਆ ਪ੍ਰਬੰਧ ਨੇ, ਹਰ ਚੀਜ਼ ਦੀ ਉਰੇ ਸੁਵਿਧਾ ਹੈਗੀ ਆ। ਪਰਿਵਾਰਾਂ ਨੂੰ ਜੋੜਨ ਵਾਸਤੇ ਬਹੁਤ ਵਧੀਆ ਉਪਰਾਲਾ ਤੇ ਮਾਤਾ ਵੱਲੋਂ ਸਾਰਿਆਂ ਨੂੰ ਆਸ਼ੀਰਵਾਦ ਵੀ ਦਿੱਤਾ ਜਾਂਦਾ ਤੇ ਬੱਚਿਆਂ ਦੀ ਬਹੁਤ ਵਧੀਆ, ਮਤਲਬ ਬੱਚਿਆਂ ਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਮਾਤਾ ਸ਼ੀਤਲਾ ਮਾਤਾ ਦਾ ਅੱਜ ਮੱਥਾ ਟੇਕਿਆ ਜਾ ਰਿਹਾ। ਸਾਰਾ ਸ਼ਹਿਰ ਮਾਂ ਸ਼ੀਤਲਾ ਦੇ ਆਪਣਾ ਮੱਥਾ ਟੇਕਣ ਆ ਰਿਹਾ ਔਰ ਮਨੋਕਾਮਨਾ ਆਪਣੀਆਂ ਪੂਰੀਆਂ ਇੱਥੋਂ ਕਰਕੇ ਜਾ ਰਿਹਾ ਵਾ। ਮਾਂ ਸਭ ਨੂੰ ਠੰਡੇ ਝੋਲੇ ਦਿੰਦੀ ਹੈ। ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਮਾਤਾ ਸ਼ੀਤਲਾ ਦੇ ਮੱਥੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਜੋ ਰਾਤ ਤੋਂ ਹੀ ਜਾਗਰਣ ਦਾ ਪ੍ਰਬੰਧ ਕੀਤਾ ਗਿਆ, ਜਾਗਰਣ ਹੋਇਆ, ਬਹੁਤ ਹੀ ਵਧੀਆ। ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਬਹੁਤ ਵਧੀਆ ਮਾਤਾ ਦਾ ਜਾਗਰਣ ਕਰਵਾਇਆ। ਔਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਕਿ ਮੰਦਰ ਦੀ ਉਸਾਰੀ ਬੜੇ ਹੀ ਸੁਚੱਜੇ ਢੰਗ ਨਾਲ ਚੱਲ ਰਹੀ ਹੈ। ਔਰ ਜੇ ਕਿਸੇ ਮੇਰੇ ਵੀਰ ਭਰਾ ਨੇ, ਮੇਰੀ ਮਾਤਾ ਭੈਣ ਨੇ ਕੋਈ ਵੀ ਆਪਣਾ ਦਾਨ ਦੇਣਾ ਹੋਵੇ, ਮੰਦਰ ਕਮੇਟੀ ਦੇ ਪ੍ਰਬੰਧਕ ਸਾਹਿਬਾਨ, ਉਹਨਾਂ ਨੂੰ ਆ ਕੇ ਤੁਸੀਂ ਆਪਣੀ ਉਸਾਰੀ ਦੇ ਲਈ ਜੋ ਵੀ ਤੁਹਾਡੀ ਸ਼ਰਧਾ ਹੈ, ਇੱਥੇ ਆ ਕੇ ਆਪਣਾ ਦਾਨ ਦੇ ਸਕਦੇ ਹੋ। ਸੋ ਮੈਂ ਇੱਕ ਵਾਰ ਫੇਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਾਤਾ ਸ਼ੀਤਲਾ ਦੇ ਮੱਥੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।